ਦੀ ਗੱਲ ਹੈ, ਚਿੱਤ ਵਿੱਚ ਵੀ ਬੁਰਾ ਨਹੀਂ ਲਿਆਉਣਾ। ਮੰਨ ਲਓ ਮੈਂ ਕਿਸੇ ਦਾ ਬੁਰਾ ਕਰਨ ਤੁਰ ਪਵਾਂ, ਇਹ ਤੇ ਗੱਲ ਅਗਲੀ ਹੋ ਗਈ ਨਾ। ਮੇਰੇ ਚਿੱਤ ਵਿੱਚ ਵੀ ਬੁਰਾ ਖਿਆਲ ਨਾ ਆਵੇ ਵੀ ਮੈਂ ਕਿਸੇ ਦਾ ਬੁਰਾ ਸੋਚਣਾ। ਪਰ ਕਾ ਬੁਰਾ ਨਾ ਰਾਖੋ ਚੀਤ। ਮਹਾਰਾਜ, ਇਹਦਾ ਮੈਨੂੰ ਬੈਨੀਫਿਟ ਕੀ ਹੋਏਗਾ ਮੈਂ ਕਿਸੇ ਦਾ ਬੁਰਾ ਨਹੀਂ ਸੋਚਦਾ? ਤੇ ਕਹਿੰਦੇ ਤੁਮ ਕੋ ਦੁੱਖ ਨਹੀਂ ਭਾਈ ਮੀਤ। ਕਿਉਂ ਸਾਧ ਸੰਗਤ ਜੀ, ਆਪਾਂ ਦੁਖੀ ਹੋਣਾ ਚਾਹੁੰਦੇ ਕਿ ਸੁਖੀ ਹੋਣਾ ਚਾਹੁੰਦੇ ਭਲਾ? ਵੇਲੋ ਇਹਦਾ ਵੀ ਜਵਾਬ ਨਹੀਂ ਦੇ ਰਹੇ ਆਪਾਂ। ਹਾਂਜੀ, ਇੰਨਾ ਸੋਚ ਕੇ ਜਵਾਬ ਦੇਣ ਦੇ, ਮੈਂ ਕਿਹਾ ਬੰਦਾ ਸੋਚਦਾ ਸ਼ਾਇਦ ਦੁਖੀ ਹੋਣਾ ਚਾਹੁੰਦੇ ਆ। ਸੁਖੀ ਹੋਣਾ ਚਾਹੁੰਦੇ ਕਿ ਦੁਖੀ ਭਲਾ ਜੀ? ਉਧਰੋਂ ਭੈਣਾਂ ਵੱਲੋਂ ਆਵਾਜ਼ ਨਹੀਂ ਆ ਰਹੀ। ਸੁਖੀ ਕਿ ਦੁਖੀ ਭੈਣ ਜੀ? ਫਿਰ ਗੱਜ ਕੇ ਬੋਲੋ, ਸੁਖੀ ਕਿ ਦੁਖੀ? ਹਾਂ, ਜਿਵੇਂ ਡਾਕਟਰ ਕੋਲ ਜਾ ਕੇ ਤੁਸੀਂ ਕਹਿੰਦੇ ਅਸੀਂ ਤੰਦਰੁਸਤ ਹੋਣਾ ਚਾਹੁੰਦੇ ਹਾਂ, ਬਿਮਾਰ ਨਹੀਂ ਹੋਣਾ ਚਾਹੁੰਦੇ, ਬਿਮਾਰ ਤੇ ਪਹਿਲਾਂ ਹੀ ਆ, ਦੁਖੀ ਤੇ ਪਹਿਲਾਂ, ਅਸੀਂ ਸੁਖੀ ਹੋਣਾ ਚਾਹੁੰਦੇ ਹਾਂ। ਤੇ ਫਿਰ ਸੁਖੀ ਹੋਣ ਦਾ ਫਾਰਮੂਲਾ ਕੀ ਹੈ? ਪਰ ਕਾ ਬੁਰਾ। ਪਰ ਸਮਝਦੇ ਹੋ? ਆਪਣੇ ਦਾ ਤਾਂ ਬੁਰਾ ਕੋਈ ਵੀ ਨਹੀਂ ਸੋਚਦਾ, ਹਮੇਸ਼ਾ ਪਰ ਕਾ ਬੁਰਾ, ਦੂਜੇ ਦਾ ਬੁਰਾ, ਦੂਜੇ ਦਾ ਬੁਰਾ ਸੋਚਣਾ। ਹੁਣ ਤੁਸੀਂ ਕਹੋਗੇ ਵੀ ਆਪਾਂ ਦੂਜੇ ਦਾ ਬੁਰਾ ਸੋਚਦੇ ਹੀ ਨਹੀਂ। ਆਹ ਜਿਹੜੇ ਨਿੰਬੂ ਤੇ ਮਿਰਚਾਂ ਟੰਗੀਆਂ ਦੁਕਾਨਾਂ ਅੱਗੇ, ਕੀ ਲਿਖਿਆ ਹੁੰਦਾ ਭਲਾ ਗੱਡੀਆਂ ਦੇ ਮਗਰ? ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਤੁਹਾਨੂੰ ਕਿੱਦਾਂ ਪਤਾ ਲੱਗ ਗਿਆ ਉਹਦੀ ਨਜ਼ਰ ਬੁਰੀ ਹੈ ਜੀ? ਕਿੱਦਾਂ ਪਤਾ ਲੱਗ ਗਿਆ? ਦੁਕਾਨਾਂ ਦੇ ਅੱਗੇ ਨਿੰਬੂ ਤੇ ਮਿਰਚਾਂ ਟੰਗੀਆਂ, ਸ਼ਟਰਾਂ ਦੇ ਅੱਗੇ, ਕਰਿਆਨੇ ਵਾਲੀ ਦੁਕਾਨ ਤੇ, ਕੱਪੜੇ ਵਾਲੀ ਦੁਕਾਨ ਤੇ, ਟਰੱਕ ਦੇ ਵਿੱਚ, ਆਟੋ ਵਾਲੇ ਨੇ ਟੰਗੀ ਆ ਨਿੰਬੂ ਤੇ ਮਿਰਚਾਂ। ਅਸੀਂ ਲੁਧਿਆਣੇ ਵੇਖਿਆ, ਕਲੀਨਿਕ ਦੇ ਬਾਹਰ ਵੀ ਟੰਗੀ ਹੋਈ ਨਿੰਬੂ ਤੇ ਮਿਰਚਾਂ। ਦੱਸ ਡਾਕਟਰ ਨੂੰ ਕਾਹਦਾ ਵੀ ਉਹਨੂੰ ਆ ਵੀ ਸ਼ਾਇਦ ਕਿਤੇ ਆਪਰੇਸ਼ਨ ਦੂਜੇ ਡਾਕਟਰ ਨਾਲ ਜ਼ਿਆਦਾ ਕਰੀ ਜਾਵੇ, ਸਾਡੇ ਵਾਲੇ ਕੋਈ ਘੱਟ ਹੀ ਲੋਕ ਆਉਣ। ਨਿੰਬੂ ਵੀ ਵਿਚਾਰੇ ਆਂਦੇ ਨੇ, ਕਿੰਨਾ ਲੋਕਾਂ ਦੇ ਵੱਸ ਪੈ ਗਏ ਅਸੀਂ, ਸਾਡਾ ਸੱਤਿਆਨਾਸ਼ ਸੁੱਕ ਉੱਦਾਂ ਹੀ ਧਾਗੇ 'ਚ ਪਏ ਪਏ ਗਰੀਬ ਸੁੱਕ ਜਾਂਦੇ ਹੋ। ਮਿਰਚਾਂ ਵੀ ਉੱਦਾਂ ਹੀ। ਮੈਨੂੰ ਲੱਗਦਾ ਆਪਣੇ ਭਾਰਤ ਦੇਸ਼ ਵਿੱਚ ਨਿੰਬੂ ਤੇ ਮਿਰਚਾਂ ਉਹਨੀਆਂ ਤੜਕੇ ਤੇ ਸਕੰਜਵੀ ਬਣਾਉਣ ਦੇ ਕੰਮ ਨਹੀਂ ਆਉਂਦੇ ਜਿੰਨੇ ਸ਼ਟਰਾਂ ਦੇ ਨਾਲ ਹੀ ਦਮ ਤੋੜ ਜਾਂਦੇ ਵਿਚਾਰੇ ਲਮਕੇ ਲਮਕੇ। ਵਿਦੇਸ਼ਾਂ ਵਿੱਚ ਫੋਨ ਲਾਇਓ ਆਪਣੇ ਕਿਸੇ ਰਿਸ਼ਤੇਦਾਰ ਨੂੰ, 1-1 ਹਜ਼ਾਰ ਟਰੱਕ, 500-500 ਟਰੱਕ, ਟਰਾਂਸਪੋਰਟਾਂ ਵੱਡੀਆਂ ਵੱਡੀਆਂ, ਕਿਸੇ ਦੇ ਮਗਰ ਨਹੀਂ ਲਿਖਿਆ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਕਿਸੇ ਦੇ ਮਗਰ ਨਹੀਂ ਲਿਖਿਆ। ਇੱਥੇ ਬਾਡੀ ਮਗਰੋਂ ਬਣਦੀ, ਪਹਿਲਾਂ ਲਿਖਾਉਂਦੇ ਆ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ। ਆਟੋ ਵਾਲਾ ਵੀ ਲਿਖਾਈ ਫਿਰਦਾ ਬੁਰੀ ਨਜ਼ਰ ਵਾਲੇ, ਵੀ ਤੈਨੂੰ ਕਿਹਨੇ ਨਜ਼ਰ ਲਾਉਣੀ ਆ?
ਹਾਂਜੀ, ਪੁਰਾਣਾ ਆਟੋ ਆ, ਉਹਦੇ ਵਿੱਚ ਵੀ ਨਿੰਬੂ ਤੇ ਮਿਰਚਾਂ ਟੰਗੀਆਂ। ਨਜ਼ਰ ਆ ਬੀਬੀਆਂ ਜਾਣਦੀਆਂ, ਛੋਟਾ ਬੱਚਾ ਪਹਿਲਾਂ ਤਿਆਰ ਕਰ ਲੈਣਾ, ਜਦੋਂ ਤਿਆਰ ਹੋ ਕੇ ਸੋਹਣਾ ਲੱਗਣ ਲੱਗ ਪੈਣਾ ਨਾ, ਉਹਨੂੰ ਕਹਿਣਾ ਹਾਏ ਹਾਏ ਕਿੰਨਾ ਸੋਹਣਾ ਲੱਗਦਾ। ਮੁੜ ਕੇ ਨਾਲ ਹੀ ਇੱਥੋਂ ਕੱਜਲ ਜਿਹੀ ਕੱਢ ਕੇ ਨਾ ਉਹਦੀ ਗਿੱਚੀ 'ਤੇ ਲਾ ਦੇਣਾ ਵੀ ਇਹਨੂੰ ਨਜ਼ਰ ਨਾ ਲੱਗ ਜੇ। ਅੱਛਾ, ਵੱਡੀ ਉਮਰ ਦਾ ਕੋਈ ਬੰਦਾ ਚੰਗਾ ਫੱਬ ਕੇ ਘਰੋਂ ਨਿਕਲੇ, ਉਹਨੂੰ ਵੀ ਕਦੀ ਕਿਹਾ ਬਾਪੂ ਅੱਜ ਤੇਰਾ ਬੜਾ ਟੌਰ ਈ, ਤੇ ਲਾਓ ਹਾਂ ਕੱਜਲ ਬਾਪੂ ਦੇ ਵੀ ਇਹਨੂੰ ਨਜ਼ਰ ਨਾ ਲਾ ਦੇ ਕੋਈ। ਆਪਾਂ ਤਾਂ ਕਈ ਵਾਰੀ ਪਾਪਾ ਜੀ ਨੂੰ ਨਹੀਂ ਕਹੇ, ਪਾਪਾ ਜੀ ਅੱਜ ਕਮਾਲ ਹੀ ਹੋਈ ਪਈ, ਅੱਜ ਤੇਰਾ ਬਹੁਤਾ ਹੀ ਟੌਰ ਬੇਬੇ, ਅੱਜ ਤੇ ਬੇਬੇ ਕਮਾਲ ਹੀ ਕਰਤੀ ਹੈ। ਤੇ ਬੇਬੇ ਦੇ ਨਜ਼ਰਾਂ, ਤੁਹਾਨੂੰ ਪਤਾ ਨਾ ਵੀ ਹੁਣ ਵੱਡੀ ਉਮਰ ਇਹਨੂੰ ਕੀ ਨਜ਼ਰ ਲੱਗਣੀ ਆ। ਤੇ ਆਟੋ ਕਢਾਇਆ ਕਿਤੇ 3-4 ਸਾਲ ਪਹਿਲਾਂ, ਪੱਚ ਦਿੱਤੇ ਹੋਏ ਟਾਇਰਾਂ 'ਚ, ਉਹਦੇ 'ਚ ਵੀ ਨਿੰਬੂ ਤੇ ਮਿਰਚਾਂ ਟੰਗੀਆਂ ਹੋਈਆਂ। ਹੁਣ ਇਹ ਕਥਾ ਸੁਣਨ ਤੋਂ ਬਾਅਦ ਜੇ ਤੇ ਕਿਸੇ ਨੇ ਆਪਣੀ ਗੱਡੀ 'ਚ ਕੋਈ ਨਿੰਬੂ ਤੇ ਮਿਰਚ ਟੰਗੀ ਹੈ, ਜੇ ਤੇ ਲਾਹੁਣੇ ਆ ਤਾਂ ਤੇ ਫਾਇਦਾ, ਨਹੀਂ ਤੇ ਚੁੱਪ ਕਰਕੇ ਟਾਈਮ ਨਾਲ ਹੀ ਘਰ ਜਾ ਕੇ ਸੋਈਏ। ਕਿਉਂ ਸਾਧ ਸੰਗਤ ਜੀ? ਵੀ ਕਥਾ ਵੇਲੇ ਸਿਰ ਮਰ ਜਾਣਾ, ਹਾਂਜੀ ਹਾਂਜੀ ਮੈਨੂੰ ਆਨੰਦ ਬੜਾ ਆਉਂਦਾ ਉੱਦਾਂ। ਅਸਲ ਇਹਨਾਂ ਗੱਲਾਂ 'ਚ ਕੱਖ ਨਹੀਂ ਹੈਗਾ। ਕਾਇਮ ਕਰੋ ਆਪਣੇ ਆਪ ਨੂੰ, ਤਜਰਬਾ ਕਰਕੇ ਵੇਖਿਓ ਤੁਸੀਂ। ਅੱਛਾ, ਜਿੰਨੀਆਂ ਵੀ ਵਧੀਆ ਗੱਡੀਆਂ ਹੁੰਦੀਆਂ ਕੋਈ ਨਿੰਬੂ ਤੇ ਮਿਰਚਾਂ ਨਹੀਂ ਟੰਗਦਾ। ਕਦੀ BM 'ਚ ਟੰਗਿਆ ਵੇਖਿਆ, ਮਰਸਡੀ 'ਚ, ਆਊਡੀ 'ਚ? ਸਗੋਂ ਨਜ਼ਰ ਤੇ ਉਹਨੂੰ ਲੱਗੇ ਜਿਹਦੇ ਅਗਲੇ ਨੇ ਕਰੋੜ ਰੁਪਈਆ ਲਾਇਆ। ਮੇਰੇ ਵਰਗੀ ਗੱਡੀ ਦੀ ਅਲਾਈਨਮੈਂਟ ਢਿੱਲੀ ਪਈ ਆ, ਮੈਂ ਵੀ ਨਿੰਬੂ ਤੇ ਮਿਰਚਾਂ ਟੰਗ ਕੇ ਬੈਠਾ। ਵੀ ਤੂੰ ਇਹ ਨਿੰਬੂ ਤੇ ਮਿਰਚਾਂ 'ਚ ਸਾਲ ਦੇ ਪੈਸੇ ਜਮ੍ਹਾਂ ਕਰੇ, 2 ਟਾਇਰ ਪੈ ਜਾਣੇ ਇਹਨਾਂ ਦੇ। ਆ ਦੁਕਾਨਾਂ ਦੁਕੂਨਾਂ ਤੇ ਦੂਜੇ ਟੰਗਣ ਸਿੱਖੋ, ਸਾਨੂੰ ਨਹੀਂ ਸੋਭਾ ਦਿੰਦੀ। ਤੁਸੀਂ ਮੰਨਦੇ ਹੋ? ਲਓ ਮੈਂ ਤੁਹਾਡੇ ਸਾਹਮਣੇ ਇੱਕ ਸ਼ਬਦ ਪੜ੍ਹਦਾ, ਮਹਾਰਾਜ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕਹਿੰਦੀ ਹੈ, ਰਾਮ ਨਾਮ ਜੋ। ਮੈਂ ਤਾਂ ਸਕਰੀਨ ਕਿਹਾ ਸੀ ਜੇ ਸਕਰੀਨ ਤੇ ਸ਼ਬਦ ਆਉਂਦੇ ਜਾਣ ਨਾ, ਅਗਲੀ ਵਾਰੀ ਹੁਣ ਜਦੋਂ ਮੈਂ ਆਵਾਂ ਤੇ ਸਕਰੀਨ ਆਉਂਦਿਆਂ ਨੂੰ ਲੱਗੀ ਹੋਵੇ। ਕਿਉਂ ਗੁਰੂ ਕੇ ਪਿਆਰਿਓ, ਕੱਲ੍ਹ ਤੁਸੀਂ ਇੱਦਾਂ ਉਗਰਾਹੀ ਸ਼ੁਰੂ ਕਰ ਦਿੱਤੀ ਆ। ਮੈਂ ਜਿੱਦਾਂ ਦੇ ਇੱਥੇ ਸਿੱਖ ਤਕੜੇ, ਉਗਰਾਹੀ ਦੀ ਤਾਂ ਲੋੜ ਨਹੀਂ, ਇੱਕ ਦੋ ਸਿੱਖਾਂ ਨੇ ਕਿਰਪਾ ਕਰ ਦੇਣੀ ਆ। ਇਹ ਸ਼ੁਰੂ ਕਰੋ ਕੰਮ ਹਰ ਗੁਰਦੁਆਰੇ 'ਚ ਹੀ ਇਹ ਸਕਰੀਨਾਂ ਚਾਹੀਦੀਆਂ ਵਾ। ਹੁਣ ਜਿਹੜੀ ਮੈਂ ਤੁਕ ਬੋਲੀ ਨਾਲ ਹੀ ਜੇ ਸਕਰੀਨ ਤੇ ਆਵੇ ਨਾ, ਤੁਸੀਂ ਕਹਿਣਾ ਯਾਰ ਆਹ ਬਾਣੀ 'ਚ ਲਿਖਿਆ ਹੋਇਆ, ਰਾਮ ਨਾਮ ਜੋ ਜਨ ਜਪੈ ਅਨ ਦਿਨ ਸਦ ਜਾਗੈ। ਜਿਹੜਾ ਰਾਮ ਦਾ ਨਾਮ ਜਪਦਾ, ਰੱਬ ਦਾ ਨਾਮ ਜਪਦਾ, ਉਹ ਦਿਨ ਰਾਤ ਸੁਚੇਤ ਰਹਿੰਦਾ, ਜਾਗਦਾ। ਤੰਤ ਤੰਤਰ, ਮੰਤ ਮੰਤਰ, ਚਾਖ ਨਜ਼ਰ। ਤੰਤ ਮੰਤ ਨਾ ਜੋ ਹੋਈ ਤਿਤ ਚਾਖ ਨਾ ਲਾਗੈ। ਨਾ ਉਹਦਾ ਕੋਈ ਤੰਤਰ ਵਿਗਾੜ ਸਕਦਾ, ਨਾ ਉਹਦਾ ਕੋਈ ਮੰਤਰ ਵਿਗਾੜ ਸਕਦਾ, ਤੇ ਨਾ ਉਹਨੂੰ ਕਿਸੇ ਦੀ ਨਜ਼ਰ ਲੱਗਦੀ ਆ। ਜਿਹੜਾ ਆਪਣੇ ਗੁਰੂ ਦੀ ਸਿੱਖਿਆ ਲੈ ਕੇ ਹਮੇਸ਼ਾ ਸੁਚੇਤ ਰਹਿੰਦਾ ਹੈ। ਤੇ ਕਿਉਂ ਸਾਧ ਸੰਗਤ ਜੀ, ਆਪਾਂ ਨੂੰ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ? ਉੱਚੀ ਬੋਲਿਓ ਭੈਣੋ। ਫਿਰ ਅੱਜ ਤੋਂ ਬਾਅਦ ਇਹ ਜਿਹੜਾ ਵੀ ਕੋਈ ਮੇਰਾ ਵੀਰ ਭਰਾ ਇਹ ਕੰਮ ਕਰਦਾ, ਕੋਈ ਸ਼ਟਰ ਤੇ ਨਿੰਬੂ ਮਿਰਚਾਂ ਟੰਗਦਾ, ਬਸ ਉਹਨੂੰ ਕਹੋ ਲਿਆ ਭਰਾਵਾ ਦੇ ਜਾ। ਜਿਹੜਾ ਕਈ ਹੁੰਦੇ ਨਾ ਪੱਕੇ ਰੱਖੇ ਹੁੰਦੇ। ਅੱਛਾ, ਅੱਜ ਕਈਆਂ ਕਈਆਂ ਦੇ ਤਾਂ ਅਸਲੀ ਹੁੰਦੇ, ਕਈ ਅੱਜ ਕੱਲ੍ਹ ਆਰਟੀਫਿਸ਼ਲ ਜਿਹੇ ਵੀ ਪੱਕੇ ਟੰਗ ਛੱਡਦੇ, ਉੱਦਾਂ ਹੀ ਪੱਕੇ ਹੀ ਪਲਾਸਟਿਕ ਜਿਹੇ ਦੇ ਬਣੇ ਹੁੰਦੇ, ਉੱਦਾਂ ਹੀ ਪੱਕੇ ਟੰਗੇ। ਤੇ ਇਸ ਕਰਕੇ ਪਰ ਕਾ ਬੁਰਾ ਨਾ ਰਾਖੋ ਚੀਤ, ਦੂਜੇ ਦਾ ਬੁਰਾ ਚਿੱਤ ਵਿੱਚ ਨਾ ਲਿਆਓ। ਤੁਮ ਕੋ ਦੁੱਖ ਨਹੀਂ। ਫਿਰ ਇਹਦਾ ਬੈਨੀਫਿਟ ਇਹ ਹੋਏਗਾ, ਮੈਂ ਦੂਜੇ ਦਾ ਬੁਰਾ ਨਹੀਂ ਸੋਚਾਂਗਾ, ਮੈਂ ਦੁਖੀ ਨਹੀਂ ਹੋਵਾਂਗਾ। ਜਦੋਂ ਆਪਾਂ ਕਿਸੇ ਦਾ ਬੁਰਾ ਸੋਚਦੇ ਹਾਂ ਨਾ, ਅਗਲਾ ਤੇ ਆਪਣੇ ਘਰ ਸੁੱਤਾ ਹੁੰਦਾ, ਕੈਮੀਕਲ ਆਪਣਾ ਵੱਧ ਰਿਹਾ ਹੁੰਦਾ, BP ਵੱਧ ਰਿਹਾ ਹੁੰਦਾ ਵਾ। ਆ ਜਿਹੜੇ ਲੋਕ ਕਹਿੰਦੇ ਨਾ ਅੱਜ ਮੇਰਾ BP ਵੱਧ ਗਿਆ, ਮੇਰਾ BP ਘੱਟ ਗਿਆ, ਮੇਰੇ ਅੰਦਰ ਤੇਜ਼ਾਬ ਬਣਦਾ, ਮੇਰਾ ਕੈਸਟਰੋਲ ਵੱਧਦਾ, ਉਹ ਕੈਸਟਰੋਲ ਖਾਣ ਨਾਲ ਨਹੀਂ ਵੱਧਦਾ, ਸੋਚਣ ਨਾਲ ਵੱਧਦਾ। ਜਦੋਂ ਅਗਲੇ ਰਾਤ ਨੂੰ ਫੋਨ ਨਹੀਂ ਕਰਦੇ, ਭੈਣੇ ਵਧਾਈ ਹੋਵੇ ਤੇਰੇ ਭਤੀਜੇ ਨੇ, ਤੇਰੇ ਭਣੇਵੇਂ ਨੇ ਇੱਕ ਸਟੋਰ ਲੈ ਲਿਆ। ਉਹ ਫੋਨ ਕਰਕੇ ਸੌਂ ਗਏ ਤਾਂ ਸਾਰਾ ਟੱਬਰ ਉੱਠ ਕੇ ਬਹਿ ਗਿਆ। ਇਹਨਾਂ ਦਾ BP ਵੱਧ ਗਿਆ, ਸਾਰੀ ਰਾਤ ਬੈਠੇ ਰਹੇ। ਅੱਛਾ, ਜਿਨ੍ਹਾਂ ਨੇ ਲਿਆ ਉਹ ਸੌਂ ਗਏ ਟਾਈਮ ਨਾਲ ਹੀ, 10-11 ਵਜੇ ਉਹ ਸੌਂ ਗਏ ਆ। ਉਹ ਵੀ ਐਡੇ ਚੰਦਰੇ, ਫੋਨ ਵੀ ਰਾਤ ਨੂੰ ਹੀ ਕਰਦੇ ਸੌਣ ਲੱਗੇ ਵੀ ਸਵੇਰੇ ਕਰ ਦੋ ਜ਼ਰੂਰ, ਦਿਮਾਗ ਦੀ ਨਾਲੀ ਫਟਾਉਣੀ ਆਪਣੇ ਮਾਸੜ ਦੀ। ਵਿਦੇਸ਼ਾਂ 'ਚ ਵੀ ਪ੍ਰੋਬਲਮ ਇੱਥੇ ਵੀ ਹੈਗੀ। ਇਸ ਕਰਕੇ ਇਹਨਾਂ ਗੱਲਾਂ 'ਚੋਂ ਬਾਹਰ ਨਿਕਲੋ। ਕਿਸੇ ਦਾ ਤੁਹਾਡੀ ਕਿਸੇ ਨਾਲ ਨਹੀਂ ਬਣਦੀ, ਜੇ ਉਹ ਗੱਡੀ ਲੈ ਕੇ ਆਇਆ ਨਾ, ਉਹਦੇ ਬਾਰੇ ਜ਼ਿਆਦਾ ਸੋਚੋ, ਸੱਚਾ ਪਾਤਸ਼ਾਹ ਸ਼ੁਕਰ ਹੈ। ਸਾਰੇ ਤਰ੍ਹਾਂ ਇੱਕ ਪਿੰਡ ਵਿੱਚ ਇੱਕੇ ਬੰਦੇ ਦੀ ਵੱਡੀ ਕੋਠੀ ਹੋਵੇ, ਪਿੰਡ ਦੀ ਸੋਭਾ। ਤੇ ਜੇ ਸਾਰਾ ਮੰਨ ਲਓ ਇੱਕ ਮਹੱਲਾ ਤੁਹਾਡਾ, ਉਸ ਮਹੱਲੇ ਤੁਹਾਡੀ ਟੌਪ ਦੀ ਕੋਠੀ ਹੈ, ਬਾਕੀ ਉੱਦਾਂ ਮਾੜੀਆਂ ਜਿਹੀਆਂ, ਤੁਹਾਡੇ ਮਹੱਲੇ ਦੀ ਸੋਭਾ ਥੋੜ੍ਹਾ। ਪਰ ਜੇ ਸਾਰਿਆਂ ਦੀਆਂ ਵਧੀਆ ਕੋਠੀਆਂ ਹੋਣ, ਸਾਰੀਆਂ ਗੱਡੀਆਂ ਵਧੀਆ ਹੋਣ, ਤੁਹਾਡੇ ਮਹੱਲੇ ਦੀ ਆਪਣੀ ਸਗੋਂ ਤੁਹਾਡੇ ਲਾਗੇ ਕੋਈ ਪਲਾਟ ਕੋਈ ਵਧੀਆ ਬੰਦਾ ਲੈ ਲੇ ਤਾਂ ਤੁਹਾਡੇ ਪਲਾਟ ਦੀ ਕੀਮਤ ਆਪੇ ਵੱਧ ਜਾਂਦੀ ਹੈ। ਸਾਡਾ ਇਹ ਹੁੰਦਾ ਵੀ ਦੂਜਾ ਸਾਡੇ ਤੋਂ ਅੱਗੇ। ਬੋਲੋ ਜੀ। ਆਪਣਾ ਸੋਫਾ ਲਿਆਂਦੇ ਨੂੰ ਜੇ 15 ਦਿਨ ਹੋਏ ਆ, ਜੇ ਪਤਾ ਲੱਗ ਗਿਆ ਵੀ ਮਾਸੜ ਹੁਣਾਂ ਵੀ ਲੈਣ ਦਾ, ਆਪਣਾ ਅਗਲੇ ਦਿਨ ਵੇਚ ਦੇਣਾ ਵੀ ਨਹੀਂ ਉਹ ਤੋਂ ਤੇ ਉੱਤੇ ਤੋਂ ਹੀ ਲਿਆਉਣਾ ਆਪਾਂ, ਉਹਦੇ 2 ਟਰੱਕ ਆ, ਸਾਡੇ 10 ਵਾ, ਸੋਫਾ ਉਹਦੇ ਨਾਲ ਦੇ ਸਾਡਾ। ਇਹਨਾਂ ਗੱਲਾਂ ਚੋਂ ਬੋਲੋ ਜੀ ਬਾਹਰ ਨਿਕਲੋ। ਪਰ ਕਾ ਬੁਰਾ ਨਾ, ਇਹਦਾ ਬੈਨੀਫਿਟ ਕੀ ਹੋਏਗਾ? ਤੁਮ ਕੋ ਦੁੱਖ ਨਹੀਂ ਭਾਈ ਮੀਤ। ਅਖੀਰਲਾ ਬੰਦ ਕਹਿ ਕੇ ਖਿਮਾ ਮੰਗਾ ਤੁਹਾਡੇ ਕੋਲੋਂ। ਮਹਾਰਾਜ ਕੀ ਕਹਿੰਦੇ ਨੇ? ਹਰ ਹਰ ਤੰਤ, ਹਰੀ ਦੇ ਰੱਬ ਦਾ ਨਾਮ ਹੀ ਤੰਤਰ। ਹਰ ਹਰ ਤੰਤ ਮੰਤ ਗੁਰ ਦੀਨਾ, ਮੇਰੇ ਗੁਰੂ ਨੇ ਮੈਨੂੰ ਹਰੀ ਪਰਮੇਸ਼ਰ ਦਾ ਨਾਮ ਹੀ ਤੰਤਰ ਦੇਤਾ, ਹਰੀ ਪਰਮੇਸ਼ਰ ਦੇ ਨਾਮ ਦਾ ਹੀ ਮੰਤਰ ਦੇਤਾ। ਇਹ ਸੁਖ ਨਾਨਕ ਅਨਦਿਨ ਚੀਨਾ, ਹੇ ਨਾਨਕ ਆਖ ਇਹ ਸੁੱਖ ਮੈਂ ਦਿਨ ਰਾਤ ਆਪਣੇ ਅੰਦਰੋਂ ਲੱਭ ਲਿਆ, ਮੈਨੂੰ ਹੁਣ ਕੋਈ ਤੰਤਰ ਮੰਤਰ ਧਾਗਾ ਤਵੀਤ ਇਹਦਾ ਕੋਈ ਮੇਰੇ ਉੱਤੇ ਅਸਰ ਨਹੀਂ ਹੁੰਦਾ, ਕਿਉਂਕਿ ਮੇਰੇ ਗੁਰੂ ਨੇ ਮੈਨੂੰ ਹਰ ਹਰ ਤੰਤ ਮੰਤ ਗੁਰ ਦੀਨਾ, ਇਹ ਸੁਖ ਨਾਨਕ ਅਨਦਿਨ ਚੀਨਾ। ਮੈਂ ਆਪਣੇ ਅੰਦਰੋਂ ਹੀ ਚੀਣ ਲਿਆ, ਮੈਂ ਆਪਣੇ ਅੰਦਰੋਂ ਲੱਭ ਲਿਆ। ਆਓ ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਸਤਿਗੁਰ ਆਪਣਾ ਸਾਧ ਸਦਾ ਮਨਾਵੋ। ਇੱਕ ਵਾਰ ਸਾਰੇ ਪੜੋ, ਕੋਈ ਰਸਨਾ ਵਾਂਝੀ ਨਾ ਰਵੇ। ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਆਨੰਦ ਕਰੋ ਪ੍ਰਭ ਕੇ ਗੁਣ ਗਾਵੋ।
ਸਤਿਗੁਰ ਆਪਣਾ ਸਦ ਸਦਾ ਮਨਾਵੋ, ਸਤਿਗੁਰ ਆਪਣਾ ਸਦ ਸਦਾ ਮਨਾਵੋ। ਜਾ ਕੈ ਸਿਮਰਨ ਸੂਖ ਨਿਵਾਸ, ਜਾ ਕੈ ਸਿਮਰਨ ਸੂਖ ਨਿਵਾਸ। ਭਈ ਕਲਿਆਣ ਦੁਖ ਹੋਵਤ ਨਾਸ, ਭਈ ਕਲਿਆਣ ਦੁਖ ਹੋਵਤ ਨਾਸ। ਆਨੰਦ ਕਰੋ ਪ੍ਰਭ ਕੇ ਗੁਣ ਗਾਵੋ, ਆਨੰਦ ਕਰੋ ਪ੍ਰਭ ਕੇ ਗੁਣ ਗਾਵੋ। ਸਤਿਗੁਰ ਆਪਣਾ ਸਦ ਸਦਾ ਮਨਾਵੋ, ਸਤਿਗੁਰ ਆਪਣਾ ਸਦ ਸਦਾ ਮਨਾਵੋ। ਹਰ ਹਰ ਤੰਤ ਮੰਤ ਗੁਰ ਦੀਨਾ, ਹਰ ਹਰ ਤੰਤ ਮੰਤ ਗੁਰ ਦੀਨਾ। ਏ ਸੁਖ ਨਾਨਕ ਅਨਦਿਨ ਚੀਨਾ, ਏ ਸੁਖ ਨਾਨਕ ਅਨਦਿਨ ਚੀਨਾ। ਕੋਟਾਨ ਕੋਟ ਸ਼ੁਕਰਾਨਾ ਅਕਾਲ ਪੁਰਖ ਵਾਹਿਗੁਰੂ ਜੀ ਦਾ, ਜਿਨ੍ਹਾਂ ਨੇ ਸਾਡੇ ਸਾਰਿਆਂ ਤੇ ਅਪਾਰ ਬਖਸ਼ਿਸ਼ ਕੀਤੀ ਹੈ। ਸਾਧ ਸੰਗਤ ਜੀ, ਜਿਹੜਾ ਸਮਾਂ ਆਪਾਂ ਸਤਿਗੁਰ ਦੀ ਗੋਦ ਵਿੱਚ ਬਤੀਤ ਕੀਤਾ ਹੈ, ਆਓ ਗੁਰੂ ਬਖਸ਼ਿਸ਼ ਕਰੇ। ਦੂਜੀ ਵਾਰ ਇਸ ਇਲਾਕੇ 'ਚ ਆਉਣ ਦਾ ਮੌਕਾ ਮਿਲਿਆ। ਸਮੂਹ ਨੌਜਵਾਨ ਵੀਰ, ਬੜਾ ਮਨ ਨੂੰ ਚੰਗਾ ਲੱਗਦਾ। ਸਾਬਤ ਸੂਰਤ ਨੇ, ਸੋਹਣੀਆਂ ਦਸਤਾਰਾਂ, ਜਿਹੜੇ ਨਹੀਂ ਸਜਾਉਂਦੇ ਉਹ ਵੀ ਸਜਾਓ। ਸੋਹਣੀਆਂ ਦਸਤਾਰਾਂ ਵੀਰ ਬੰਨ੍ਹਦੇ ਨੇ, ਸਾਬਤ ਸੂਰਤ ਨੇ। ਮੇਰੀਆਂ ਭੈਣਾਂ, ਮਾਤਾਵਾਂ, ਬਜ਼ੁਰਗ, ਨੌਜਵਾਨ ਬੱਚੇ ਬਹੁਤ ਪਿਆਰ ਨਾਲ ਸੇਵਾਵਾਂ ਕਰਦੇ ਹੋ। ਮਾਲਕ ਸਭ ਨੂੰ ਚੜ੍ਹਦੀ ਕਲਾ ਤੇ ਤੰਦਰੁਸਤੀ ਬਖਸ਼ਿਸ਼ ਕਰੇ, ਘਰਾਂ 'ਚ ਪਿਆਰ ਆਵੇ, ਇਤਫਾਕ ਆਵੇ, ਅਸੀਂ ਗੁਰਮਤਿ ਨਾਲ ਜੁੜੀਏ, ਗੁਰੂ ਦੀ ਵਿਚਾਰ ਨੂੰ ਜ਼ਿੰਦਗੀ 'ਚ ਲੈ ਕੇ ਆਈਏ। ਮਾਂ ਬਾਪ ਦੀ ਰਿਸਪੈਕਟ ਕਰੋ। ਪਦਾਰਥਾਂ ਨੂੰ ਸਭ ਕੁਝ ਨਹੀਂ ਸਮਝਣਾ, ਇਹ ਜ਼ਿੰਦਗੀ ਦਾ ਇੱਕ ਹਿੱਸਾ ਹੈ, ਆਉਂਦੇ ਨੇ ਚਲੇ ਜਾਂਦੇ ਨੇ। ਮੇਨ ਆਨੰਦ ਗੁਰੂ ਦੇ ਉਪਦੇਸ਼ ਵਿੱਚੋਂ ਪ੍ਰਾਪਤ ਕਰੀਏ, ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਪੁੱਤਰ ਧੀਆਂ ਬਣ ਕੇ ਆਪਣਾ ਜੀਵਨ ਬਤੀਤ ਕਰੀਏ। ਇੱਥੋਂ ਦੀ ਸਮੁੱਚੀ ਪ੍ਰਬੰਧਕ ਕਮੇਟੀ, ਜਿੰਨੇ ਵੀ ਸੇਵਾਦਾਰ ਭੈਣ ਭਰਾ, ਜਿਨ੍ਹਾਂ ਨੇ ਵੀ ਮਨ ਕਰਕੇ, ਤਨ ਕਰਕੇ, ਧਨ ਕਰਕੇ ਇਹਨਾਂ ਸਮਾਗਮਾਂ ਵਿੱਚ ਹਿੱਸਾ ਪਾਇਆ, ਇੱਥੋਂ ਦੇ ਹੈੱਡ ਗ੍ਰੰਥੀ ਸਾਹਿਬਾਨ, ਹਜ਼ੂਰੀ ਰਾਗੀ, ਜਿਨ੍ਹਾਂ ਨੇ ਬਹੁਤ ਪਿਆਰਾ ਕੀਰਤਨ ਮੇਰੇ ਤੋਂ ਪਹਿਲਾਂ 2 ਦਿਨ 3 ਦਿਨ ਹਾਜ਼ਰੀ ਲਵਾਈ ਹੈ। ਬਹੁਤ ਮਿੱਠੀ ਆਵਾਜ਼ ਭਾਈ ਸਾਹਿਬ ਹੋਣਾਂ ਦੀ, ਬਹੁਤ ਪਿਆਰਾ ਕੀਰਤਨ ਕਰਦੇ ਨੇ। ਅੱਗੋਂ ਪਿੱਛੋਂ ਵੀ ਜਦੋਂ ਸਮਾਗਮ ਹੁੰਦਾ ਜ਼ਰੂਰ ਪਹੁੰਚਿਆ ਕਰੋ। ਗੁਰੂ ਦੀਆਂ ਦਰ ਦੀਆਂ ਰੌਣਕਾਂ ਅਸੀਂ ਆਣ ਕੇ ਵਧਾਈਏ, ਬਾਣੀ ਨੂੰ ਸਮਝੀਏ, ਪੜ੍ਹੀਏ, ਵਿਚਾਰੀਏ, ਗੁਰੂ ਦਾ ਉਪਦੇਸ਼ ਲੈ ਕੇ ਆਈਏ। ਇੱਥੋਂ ਦੀ ਜਿੰਨੀ ਵੀ ਸੰਗਤ, ਜਿੰਨੀ ਵੀ ਪ੍ਰਬੰਧਕ ਕਮੇਟੀ ਹੈ, ਮਾਲਕ ਨੇ ਅਪਾਰ ਬਖਸ਼ਿਸ਼ ਕੀਤੀ। ਫਿਰ ਕਿਤੇ ਸਮਾਂ ਬਣਿਆ ਤੁਹਾਡੇ ਫਿਰ ਦਰਸ਼ਨ ਕਰਾਂਗੇ। ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ। ਵਿਚਾਰ ਕਰਦਿਆਂ ਜੋ ਸ਼ਬਦ ਚੰਗੇ ਲੱਗੇ ਗੁਰੂ ਜੀ ਦੇ ਸਮਝ ਕੇ ਨਾਲ ਲੈ ਜਿਓ, ਜੋ ਭੁੱਲ ਚੁੱਕ ਹੈ ਦਾਸ ਦੀ ਝੋਲੀ ਪਾ ਦਿਓ। ਮਾਲਕ ਕਿਰਪਾ ਕਰੇ। ਇਨਸਾਨ ਗਲਤੀਆਂ ਦਾ ਪੁਤਲਾ ਹੈ, ਬੋਲਦਿਆਂ ਸ਼ਬਦ ਅੱਗੇ ਪਿੱਛੇ ਹੋਣਾ ਸੁਭਾਵਿਕ ਹੁੰਦਾ ਹੈ ਜੀ। ਤੋ ਉਹਨਾਂ ਸ਼ਬਦਾਂ ਦੀ ਸੋਧ ਕਰਕੇ ਆਉਣ ਵਾਲੇ ਸਮੇਂ 'ਚ ਆਪਾਂ ਹੋਰ ਵਧੀਆ ਤਰੀਕੇ ਨਾਲ ਵਿਚਾਰ ਕਰ ਸਕਦੇ ਹਾਂ। ਇੰਨੇ ਕੁ ਬਚਨ ਪ੍ਰਵਾਨ ਕਰਿਓ। ਆਓ ਨੌਜਵਾਨ ਵੀਰੋ, ਭੈਣੋ, ਸਹਿਜ ਪਾਠ ਆਪ ਆਰੰਭ ਕਰੋ। ਗੁਰੂ ਨੂੰ ਇਹ ਭੇਟਾ ਦਈਏ ਕਿ ਸਹਿਜ ਪਾਠ ਆਪ ਕਰੀਏ, ਆਪ ਬਾਣੀ ਪੜ੍ਹੀਏ ਜਿਨ੍ਹਾਂ ਨੇ ਅਜੇ ਤੱਕ ਨਹੀਂ ਸ਼ੁਰੂ ਕੀਤੀ, ਤੇ ਵੇਖਿਓ ਤੁਸੀਂ ਕਿੰਨਾ ਆਨੰਦ ਆਏਗਾ। ਸਾਰੇ ਕੰਮ ਕਾਰ ਨਿਬੇੜ ਕੇ 15 ਮਿੰਟ ਅੱਧੇ ਘੰਟੇ ਤੋਂ ਸ਼ੁਰੂਆਤ ਕਰ ਲਓ, ਫਿਰ ਤੁਸੀਂ ਆਪਣੇ ਆਪ ਹੀ ਚਾਰ ਚਾਰ ਪੰਜ ਪੰਜ ਭੈਣਾਂ ਰਲ ਕੇ ਸਹਿਜ ਪਾਠ ਆਰੰਭ ਕਰੋ, ਗੁਰਬਾਣੀ ਪੜ੍ਹੋ। ਨੌਜਵਾਨ ਵੀਰ ਵੀ ਇੱਦਾਂ ਹੌਲੀ ਹੌਲੀ ਇਸ ਬੰਨੇ ਆਦਤ ਪਾਓ। ਗੁਰਬਾਣੀ ਦਾ ਕੀਰਤਨ, ਗੱਡੀ ਵਿੱਚ ਜਦੋਂ ਸਫ਼ਰ ਕਰੋ ਕੀਰਤਨ ਸੁਣੋ, ਵਿਚਾਰਾਂ ਸੁਣੋ, ਸਾਡਾ ਮਨ ਸਟਰੋਂਗ ਹੋਏਗਾ। ਵਹਿਮਾਂ ਭਰਮਾਂ ਪਖੰਡਾਂ ਚੋਂ ਬਾਹਰ ਨਿਕਲਣਾ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਹੈ ਜਿਸ ਦੇਹ ਸੋ ਪਾਵੇ। ਸਾਰਿਆਂ ਦਾ ਮਾਲਕ ਭਲਾ ਕਰੇ। ਇੰਨੇ ਕੁ ਬਚਨ ਪ੍ਰਵਾਨ ਕਰਿਓ, ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਗੱਜ ਕੇ ਆਖ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਕਹਿ ਨਾਨਕ ਆਨੰਦ ਹੋਵਾ, ਸਤਿਗੁਰੂ ਮੈਂ ਪਾਇਆ। ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੇ। ਸਦਾ ਸਿਫਤ ਸਲਾਹ ਤੇਰੀ ਨਾ ਮਨ ਵਸਾਵੇ। ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੇ, ਸਾਚਾ ਨਾਮ ਮੇਰਾ ਆਧਾਰੋ। ਕਰ ਸ਼ਾਂਤ ਸੁਖ ਮਨ ਆਏ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਪੰਚ ਦੂਤ ਤੁਧ ਵਸ ਕੀਤੇ ਕਾਲ ਕੰਠ ਕਮਾਰਿਆ। ਕਹਿ ਨਾਨਕ ਤੈ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗਿਓ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ ਸਗਲ ਵਸੂਰੇ। ਸੰਤ ਸਾਜਨ ਭੈ ਸਰਾਸੇ ਪੂਰੇ ਗੁਰ ਤੇ ਜਾਣੀ। ਸੁਣ ਤੇ।